ਸੱਤਾਧਾਰੀ ਦੀ ਡਿਊਟੀ ਬਣਦੀ ਹੈ ਕਿ ਜੋ ਵੀ ਸਾਰੇ ਜਿਹੜੇ ਮੈਂਬਰ ਸਾਹਿਬਾਨ ਆ, ਉਹਨਾਂ ਨੂੰ ਵੀ ਉਹਨਾਂ ਦੀ ਤਸੱਲੀ ਕਰਾਈ ਜਾਵੇ। ਇਹ ਸਾਰਾ ਜਿਹੜਾ ਸੰਸਦ ਦਾ ਮਕਸਦ ਹੀ ਹੈ ਕਿ ਅਸੀਂ ਬੈਠ ਕੇ ਇੱਕ ਦੂਸਰੇ ਨਾਲ ਆਹਮੋ ਸਾਹਮਣੇ ਅਸੀਂ ਗੱਲ ਕਰ ਸਕੀਏ। ਭਾਰਤੀ ਫੌਜ ਦੇ ਉੱਤੇ ਕਿਸੇ ਨੂੰ ਕੋਈ ਹੱਕ ਨਹੀਂ ਕੋ ਉਹ ਕੁਐਸਚਨ ਚੱਕੇ ਜਿਸ ਤਰੀਕੇ, ਕਿਉਂਕਿ ਜੇ ਵਿਰੋਧੀ ਧਿਰ ਕੁਐਸਚਨ ਨਾ ਕਰੂਗੀ ਤਾਂ ਫਿਰ ਵਿਰੋਧੀ ਧਿਰ ਹੈ ਕਾਹਦੇ ਵਾਸਤੇ?
ਤੇ ਇਹ ਕਿਉਂ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ? ਉਨੱਤੀ ਵਾਰ ਬੋਲ ਚੁੱਕੇ ਨੇ। ਦੂਸਰਾ, ਭਾਰਤ ਸਰਕਾਰ ਉਹਨਾਂ ਨੂੰ ਜਵਾਬ ਕਿਉਂ ਨਹੀਂ ਦੇ ਰਹੀ ਤੇ ਵਿਰੋਧੀ ਧਿਰ ਨੂੰ ਇਸ ਗੱਲ ਦਾ ਜਵਾਬ ਕਿਉਂ ਨਹੀਂ?
ਹੋਇਆ ਕੀ ਹੈ? ਕਿਉਂਕਿ ਉਹ ਵੀ ਇੱਕ ਅਮਰੀਕਾ ਦੇ ਰਾਸ਼ਟਰਪਤੀ ਹੈ, ਇੱਕ ਉਹ ਦੁਨੀਆ ਦੀ ਤਾਕਤ, ਤੇ ਉਹਦਾ ਮੁਖੀ ਬਾਰ-ਬਾਰ ਇਉਂ ਕਿਉਂ ਕਰ ਰਿਹਾ? ਜਾਂ ਤਾਂ ਪਰੇਸ਼ਾਨ ਕਰਨ ਵਾਸਤੇ ਕਰ ਰਿਹਾ।
ਬੀਤੇ ਦਿਨ ਦੀ ਗੱਲ ਕਰੀਏ ਤਾਂ ਲਗਾਤਾਰ ਲੰਬੀ ਲੋਕ ਸਭਾ ਜਿਹੜੀ ਦੇਰ ਰਾਤ ਤੱਕ ਚੱਲੀ, ਜਿੱਥੇ ਸੱਤਾਧਾਰੀ ਪਾਰਟੀ ਨੇ ਜਵਾਬਦੇਹੀ ਕੀਤੀ ਵਿਰੋਧੀ ਧਿਰ ਦੇ ਵੱਲੋਂ ਜੋ ਲਗਾਤਾਰ ਸਵਾਲ ਉਠਾਏ ਜਾ ਰਹੇ ਸਨ। ਆਪਰੇਸ਼ਨ ਸਿੰਦੂਰ ਤੇ ਗੱਲ ਹੋਣੀ ਚਾਹੀਦੀ ਹੈ, ਹੋਰ ਦੇਸ਼ ਦੇ ਬਹੁਤ ਵੱਡੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਹੋਣਾ, ਬਹਿਸ ਹੋਣਾ ਬਹੁਤ ਜ਼ਰੂਰੀ ਸੀ। ਹਾਲਾਂਕਿ ਸਰਕਾਰ ਨੇ ਗੱਲ ਮੰਨੀ ਹੈ, ਬਹਿਸ ਸ਼ੁਰੂ ਹੋਈ ਹੈ, ਲੇਕਿਨ ਕੱਲ ਜਿਸ ਤਰੀਕੇ ਨਾਲ ਕਾਰਵਾਈ ਹੋਈ ਹੈ ਉਸੇ ਦੇ ਮਾਮਲੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਜੀ ਸਾਡੇ ਨਾਲ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਜੋ ਕੱਲ ਇੰਨੀ ਲੰਬੀ ਲੋਕ ਸਭਾ ਚੱਲੀ ਹੈ, ਹਾਲਾਂਕਿ ਵਿਰੋਧੀ ਧਿਰ ਨੇ ਜਦੋਂ ਸਵਾਲ ਚੱਕੇ, ਆਪਰੇਸ਼ਨ ਸਿੰਦੂਰ ਦੀ ਗੱਲ ਕਰੀਏ, ਹੋਰ ਦੇਸ਼ ਦੇ ਵੱਖ-ਵੱਖ ਮੁੱਦੇ ਨੇ, ਤੇ ਜਵਾਬਦੇਹੀ ਵੀ ਪੂਰੀ ਰਹੀ ਹੈ ਸੱਤਾਧਾਰੀ ਪਾਰਟੀ ਦੀ?
ਕਿਉਂਕਿ ਜਿਹੜੀ ਸੰਸਦ ਹੁੰਦੀ ਹੈ ਇਸੇ ਕਰਕੇ ਹੁੰਦੀ ਹੈ ਕਿ ਜਿਹੜੇ ਵਿਰੋਧੀ ਧਿਰ ਆ ਉਹਨਾਂ ਦੇ ਜਿਹੜੇ ਸ਼ੰਕੇ ਆ ਜਾਂ ਉਹਨਾਂ ਦੇ ਕੁਐਸਚਨ ਆ, ਉਹਨਾਂ ਦੇ ਜਵਾਬ ਦੇਣੇ ਸੱਤਾਧਾਰੀ ਦੀ ਡਿਊਟੀ ਬਣਦੀ ਹੈ ਕਿ ਜੋ ਵੀ ਸਾਰੇ ਜਿਹੜੇ ਮੈਂਬਰ ਸਾਹਿਬਾਨ ਆ ਉਹਨਾਂ ਨੂੰ ਵੀ ਉਹਨਾਂ ਦੀ ਤਸੱਲੀ ਕਰਾਈ ਜਾਵੇ ਤੇ ਪੂਰੇ ਦੇਸ਼ ਨੂੰ ਉਹ ਜਿਹੜੀ ਉਹਨਾਂ ਗੱਲਾਂ ਦਾ ਜਵਾਬ ਦਿੱਤਾ ਜਾਵੇ। ਕੁਝ ਸ਼ੰਕੇ ਸਾਡੇ ਪਰਸਨਲੀ ਵੀ ਹੋ ਸਕਦੇ ਆ, ਕੁਝ ਜਿਹੜੇ ਹੈਗੇ ਸੰਸਦ ਮੈਂਬਰ ਜਿਹੜੇ ਉਠਾਉਂਦੇ ਆ ਉਹ ਲੋਕਾਂ ਦੇ ਸਵਾਲ ਵੀ ਹੋ ਸਕਦੇ ਆ ਜਿਹੜੇ ਲੋਕਾਂ ਦੇ ਵਿੱਚ ਵਿਚਰਦੇ ਆ। ਤੇ ਜਦੋਂ ਸੰਸਦ ਦੇ ਵਿੱਚ ਬਹਿਸ ਹੁੰਦੀ ਆ, ਵਿਰੋਧੀ ਧਿਰ ਨੂੰ ਆਪਣੀ ਗੱਲ ਕਹਿਣ ਦਾ ਸਮਾਂ ਮਿਲਦਾ ਤੇ ਜਿਹੜਾ ਸੱਤਾਧਾਰੀ ਹੁੰਦਾ ਉਹਨਾਂ ਦੇ ਜਿਹੜੇ ਕੁਐਸਚਨ ਉਠਾਏ ਹੁੰਦੇ ਉਹਨਾਂ ਨੂੰ ਜਵਾਬ ਦੇਣ ਦਾ ਸਮਾਂ ਮਿਲਦਾ। ਉਹਦੇ ਨਾਲ ਸਾਡੇ ਜਿਹੜੇ ਦੇਸ਼ ਦੇ ਨਾਗਰਿਕ ਆ ਉਹਨਾਂ ਨੂੰ ਉਹ ਜਿਹੜੀ ਸਮਝ ਪੈਂਦੀ ਹੈ ਕਿ ਦੇਸ਼ ਕੀ ਕਰ ਰਿਹਾ, ਕਿੱਥੇ ਕੌਣ ਪਾਰਟੀ ਕੀ ਕਰ ਰਹੀ ਹੈ, ਕਿੱਥੇ ਖੜੀ ਹੈ। ਇਹ ਸਾਰਾ ਜਿਹੜਾ ਸੰਸਦ ਦਾ ਮਕਸਦ ਹੀ ਹੈ ਕਿ ਅਸੀਂ ਬੈਠ ਕੇ ਇੱਕ ਦੂਸਰੇ ਨਾਲ ਆਹਮੋ ਸਾਹਮਣੇ ਅਸੀਂ ਗੱਲ ਕਰ ਸਕੀਏ।
ਜੀ, ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ, ਜਦੋਂ ਸਰਕਾਰ ਦੇ ਨਾਲ ਪਿਛਲੇ ਹਫਤੇ ਬਹਿਸ ਨਹੀਂ ਹੋ ਰਹੀ ਸੀ, ਲਗਾਤਾਰ ਸੰਸਦ ਜਿਹੜਾ ਸਥਗਿਤ ਕੀਤਾ ਜਾ ਰਿਹਾ ਸੀ, ਬਹਿਸ ਨਹੀਂ ਹੋ ਰਹੀ ਸੀ, ਹੰਗਾਮੇ ਚੱਲ ਰਹੇ ਸੀ, ਲੇਕਿਨ ਜਿਸ ਤਰੀਕੇ ਨਾਲ ਸਰਕਾਰ ਨੂੰ ਜਦੋਂ ਸਵਾਲ ਉਠਾਇਆ ਜਾਂਦਾ ਆਪਰੇਸ਼ਨ ਸਿੰਦੂਰ ਦੇ ਉੱਤੇ, ਤਾਂ ਲਗਾਤਾਰ ਸੱਤਾਧਾਰੀ ਪਾਰਟੀ ਵੱਲੋਂ ਇਹੀ ਜਵਾਬ ਦੇਖਣ ਨੂੰ ਮਿਲ ਰਿਹਾ ਕਿ ਤੁਸੀਂ ਦੇਸ਼ ਦੇ ਸ਼ੌਰਿਆ ਸੈਨਿਕਾਂ ਦੇ ਉੱਤੇ, ਦੇਸ਼ ਦੇ ਵੀਰਾਂ ਦੇ ਉੱਤੇ ਜਿਹੜਾ ਹੈ ਸਵਾਲ ਚੁੱਕ ਰਹੇ ਹੋ।
ਕਿਉਂਕਿ ਜਿਹੜਾ ਭਾਰਤੀ ਫੌਜ ਦੇ ਉੱਤੇ ਕਿਸੇ ਨੂੰ ਕੋਈ ਹੱਕ ਨਹੀਂ ਕੋ ਉਹ ਕੁਐਸਚਨ ਚੱਕੇ। ਜਿਸ ਤਰੀਕੇ ਦੇ ਨਾਲ ਜੇ ਅਸਾਂ ਅਸੀਂ ਆਰਾਮ ਦੇ ਨਾਲ ਸਿਰਹਾਣੇ ਥੱਲੇ ਬਾਂਹ ਦੇ ਕੇ ਸੌ ਰਹੇ ਹਾਂ, ਤੇ ਉਹ ਇਸੇ ਕਰਕੇ ਹੈ ਕਿ ਸਾਡੇ ਯੋਧੇ ਸੂਰਵੀਰ ਨੌਜਵਾਨ ਕਿੰਨੀ ਸਰਹੰਦਾਂ ਲਗਾਤਾਰ ਦਿਨ ਰਾਤ ਉੱਥੇ ਡਿਊਟੀਆਂ ਕਰਦੇ ਆ ਤੇ ਆਪਣੇ ਆਪ ਨੂੰ ਸਮਰਪਿਤ ਭਾਵਨਾ ਦੇ ਨਾਲ ਕਿੰਨੇ ਸਾਡੇ ਵੀਰ ਜਿਹੜੇ ਹੈਗੇ ਆ ਉਹ ਸ਼ਹਾਦਤਾਂ ਦੇ ਜਾਮ ਪੀਂਦੇ ਆ। ਸੋ ਉਹਨਾਂ ਦੇ ਉੱਤੇ ਉਂਗਲ ਕੋਈ ਨਹੀਂ ਉਠਾ ਸਕਦਾ ਤੇ ਨਾ ਕਿਸੇ ਨੂੰ ਕੋਈ ਸ਼ੱਕ ਹੀ ਆ। ਇਹ ਜਿਹੜੇ ਕੁਐਸਚਨ ਆ ਉਹ ਸਾਰੇ ਜਿਹੜੇ ਹੈਗੇ ਆ, ਜਿਹੜੀ ਸੱਤਾਧਾਰੀ ਪਾਰਟੀ ਨੂੰ ਵਿਰੋਧੀ ਧਿਰ ਨੇ ਕੁਐਸਚਨ ਕਰਨੇ ਹੁੰਦੇ ਆ ਤੇ ਵਿਰੋਧੀ ਧਿਰ ਨੇ ਜਵਾਬ ਦੇਣੇ ਹੁੰਦੇ ਆ। ਇਹਦੇ ਨਾਲ ਕਿਉਂਕਿ ਜੇ ਵਿਰੋਧੀ ਧਿਰ ਕੁਐਸਚਨ ਨਾ ਕਰੂਗੀ ਤਾਂ ਫਿਰ ਵਿਰੋਧੀ ਧਿਰ ਹੈ ਕਾਹਦੇ ਵਾਸਤੇ? ਹਾਂ, ਕੋਈ ਵੀ ਕੁਐਸਚਨ ਹੋ ਸਕਦਾ, ਉਹਦਾ ਜਵਾਬ ਸੱਤਾਧਾਰੀ ਨੇ ਜਿਹੜੀ ਪਾਰਟੀ ਨੇ ਦੇਣਾ ਹੁੰਦਾ ਤੇ ਉਹ ਜਵਾਬ ਦੇਣੇ ਚਾਹੀਦੇ।
ਤੇ ਜਿਸ ਤਰੀਕੇ ਨਾਲ ਗੱਲ ਕੀਤੀ ਜਾਵੇ ਕਿ ਹੋਰ ਵੀ ਬਹੁਤ ਮੁੱਦੇ ਨੇ, ਅੱਜ ਵੀ ਜਿਸ ਤਰੀਕੇ ਨਾਲ ਹੁਣ ਰਾਜ ਸਭਾ ਦੇ ਵਿੱਚ, ਕੱਲ੍ਹ ਜਿਸ ਤਰ੍ਹਾਂ ਲੋਕ ਸਭਾ ਦੀ ਬਹਿਸ ਹੋਈ, ਅੱਜ ਰਾਜ ਸਭਾ 'ਚ ਤੁਹਾਡੀ ਆਮ ਆਦਮੀ ਪਾਰਟੀ ਵੱਲੋਂ ਵੀ ਮੀਤ ਹੇਅਰ ਬੋਲਣਗੇ, ਸੰਜੇ ਸਿੰਘ ਜੀ ਬੋਲਣਗੇ, ਤੇ ਕਿਸ ਤਰੀਕੇ ਨਾਲ ਦੇਖਦੇ ਹੋ ਅੱਜ?
ਕਿਉਂਕਿ ਕੋਈ ਵੀ ਜਿਹੜੀ ਹੈਗੀ ਆ ਵਿਰੋਧੀ ਧਿਰ ਨੂੰ ਸਮਾਂ ਬਹੁਤ ਥੋੜ੍ਹਾ ਮਿਲਦਾ ਹੁੰਦਾ, ਕਿਉਂਕਿ ਜਿਹਦੇ ਮੈਂਬਰ ਜ਼ਿਆਦੇ ਆ ਸਮਾਂ ਮੈਂਬਰਾਂ ਦੇ ਹਿਸਾਬ ਨਾਲ ਮਿਲਣਾ, ਤੇ ਉਹਦੇ ਵਿੱਚ ਜਿਹੜੀ ਹੈਗੀ ਆ ਜਿੰਨੇ ਵੀ ਕੁਐਸਚਨ ਸਾਡੇ ਲੋਕਾਂ ਦੇ ਹੋਣਗੇ ਜਾਂ ਕੋਈ ਜਿਹੜੇ ਹੈਗੇ ਆ ਪਾਰਟੀ ਵੱਲੋਂ ਜਿਹੜੇ ਅਰੇਂਜ ਕੀਤੇ ਜਾਣਗੇ, ਉਹ ਸਾਡੇ ਮੈਂਬਰ ਸਾਹਿਬਾਨ ਨੂੰ ਆਪਣੀ ਗੱਲ ਰੱਖਣਗੇ ਤੇ ਵਿਰੋਧੀ ਧਿਰ ਨੂੰ ਉਹਨਾਂ ਦਾ ਜਵਾਬ ਦੇਣਾ ਚਾਹੀਦਾ।
ਇੱਕ ਆਖਰੀ ਤੇ ਅਹਿਮ ਸਵਾਲ ਇਹ ਵੀ ਹੈ, ਸਰਕਾਰ ਇਸ ਗੱਲ ਤੋਂ ਵੀ ਭੱਜਦੀ ਨਜ਼ਰ ਆ ਰਹੀ ਹੈ, ਜਿਸ ਤਰੀਕੇ ਨਾਲ ਹੁਣ ਤੱਕ ਉਨੱਤੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਜਿਹੜੇ ਨੇ ਕਹਿ ਚੁੱਕੇ ਨੇ ਕਿ ਸੀਜ਼ ਫਾਇਰ ਦੇ ਵਿੱਚ ਵਿਚੋਲੀਆ ਉਹ ਬਣੇ ਨੇ, ਤੇ ਇਹ ਕਿਉਂ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ, ਉਨੱਤੀ ਵਾਰ ਬੋਲ ਚੁੱਕੇ ਨੇ। ਦੂਸਰਾ, ਭਾਰਤ ਸਰਕਾਰ ਉਹਨਾਂ ਨੂੰ ਜਵਾਬ ਕਿਉਂ ਨਹੀਂ ਦੇ ਰਹੀ ਤੇ ਵਿਰੋਧੀ ਧਿਰ ਨੂੰ ਇਸ ਗੱਲ ਦਾ ਜਵਾਬ ਕਿਉਂ ਨਹੀਂ ਦੇ ਰਹੀ?
ਕਿਉਂਕਿ ਉਹਨਾਂ ਨੂੰ ਚਲੋ ਓਪਨਲੀ ਜੇ ਉਹ ਨਹੀਂ ਦੇ ਸਕਦੇ, ਸੰਸਦ ਦੇ ਵਿੱਚ ਉਹਨਾਂ ਨੂੰ ਜਵਾਬ ਦੇਣਾ ਚਾਹੀਦਾ। ਤੇ ਜਿਸ ਤਰੀਕੇ ਦੇ ਨਾਲ ਉਹ ਪੱਚੀ ਛੱਬੀ ਵਾਰਾਂ ਬੋਲੀ ਜਾਂਦੇ ਆ, ਕਈ ਵਾਰਾਂ ਕਿਸੇ ਨੂੰ ਇੱਕ ਬੰਦੇ ਨੂੰ ਇੱਕ ਵਾਰੀ ਇਗਨੋਰ ਕਰ ਦਿਓ, ਅਗਲਾ ਮੂਹਰੇ ਚੁੱਪ ਕਰ ਜਾਂਦਾ, ਹਟਦਾ ਉਹ ਵੀ ਨੀਗਾ। ਤੇ ਇਹ ਜਿਹੜਾ ਹੈਗਾ ਸੈਸ਼ਨ ਦੇ ਵਿੱਚ ਐਤਕੀ ਕਲੀਅਰ ਕਰ ਦੇਣਾ ਚਾਹੀਦਾ ਸੱਤਾਧਾਰੀ ਪਾਰਟੀ ਨੂੰ ਹੋਇਆ ਕੀ ਹੈ, ਕਿਉਂਕਿ ਉਹ ਵੀ ਇੱਕ ਅਮਰੀਕਾ ਦੇ ਰਾਸ਼ਟਰਪਤੀ ਆ, ਇੱਕ ਉਹ ਦੁਨੀਆ ਦੀ ਤਾਕਤ, ਤੇ ਉਹਦਾ ਮੁਖੀ ਬਾਰ-ਬਾਰ ਇਉਂ ਕਿਉਂ ਕਰ ਰਿਹਾ? ਜਾਂ ਤਾਂ ਪਰੇਸ਼ਾਨ ਕਰਨ ਵਾਸਤੇ ਕਰ ਰਿਹਾ, ਜਾਂ ਇਹਦੇ ਵਿੱਚ ਜਿਹੜੀ ਹੈਗੀ ਆ ਸਾਰਥਕਤਾ ਕੀ ਆ, ਕੀ ਕਾਰਨ ਆ, ਤੇ ਉਹਦਾ ਜਵਾਬ ਜਿਹੜਾ ਹੈਗਾ ਇਸ ਸੈਸ਼ਨ ਦੇ ਵਿੱਚ ਮਿਲ ਜਾਣਾ ਚਾਹੀਦਾ। ਜੇ ਉਹਦਾ ਸਵਾਬ ਜਵਾਬ ਨਹੀਂ ਮਿਲਦਾ, ਫਿਰ ਇਹਦਾ ਕੋਈ ਅਰਥ ਨਹੀਂ ਕਿ ਅਸੀਂ ਕੋਈ ਕੁਐਸਚਨ ਕਰੀਏ ਤਾਂ ਉਹਦਾ ਜਵਾਬ ਨਾ ਦੇਵੇ। ਇਹਦੇ ਨਾਲ ਇਹਦਾ ਜਿਹੜੀ ਹੈਗੀ ਆ ਰਾਜਨੀਤੀ ਆ, ਉਹ ਕਿਉਂ ਕਹਿ ਰਹੇ ਆ, ਤੇ ਉਹਦਾ ਜਵਾਬ ਜਿਹੜਾ ਹੈ ਸੱਤਾਧਾਰੀ ਪਾਰਟੀ ਨੂੰ ਦੇਣਾ ਚਾਹੀਦਾ।
ਜੀ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਅਸੀਂ ਗੱਲਬਾਤ ਕਰ ਲਈ ਸੀ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਨਾਲ, ਜੋ ਪੰਜਾਬ ਦੇ ਸਾਂਸਦ ਨੇ, ਤੇ ਜਿਸ ਤਰੀਕੇ ਨਾਲ ਹੁਣ ਲੋਕ ਸਭਾ ਦੇ ਵਿੱਚ ਬਹਿਸ ਹੋਈ ਤੇ ਅੱਜ ਰਾਜ ਸਭਾ ਦੇ ਵਿੱਚ ਇਹਨਾਂ ਮੁੱਦਿਆਂ ਨੂੰ ਲੈ ਕੇ, ਚਾਹੇ ਉਹ ਪਹਿਲਗਾਮ ਦਾ ਮੁੱਦਾ ਹੋਵੇ, ਡੋਨਾਲਡ ਟਰੰਪ ਦਾ ਮੁੱਦਾ ਤੇ ਹੋਰ ਦੇਸ਼ ਦੇ ਵੱਖ ਮੁੱਦਿਆਂ ਤੇ ਅੱਜ ਰਾਜ ਸਭਾ ਦੇ ਵਿੱਚ ਵੀ ਲੰਬੀ ਬਹਿਸ ਹੋ ਸਕਦੀ ਹੈ। ਵਿਰੋਧੀ ਧਿਰ ਵੱਲੋਂ ਜਿਹੜੀ ਹੈ ਆਪਣੇ ਸਵਾਲ ਜਿਹੜੇ ਰੱਖੇ ਜਾ ਸਕਦੇ ਨੇ ਤੇ ਸੱਤਾਧਾਰੀ ਪਾਰਟੀ ਵੱਲੋਂ ਜਵਾਬ ਜਿਹੜਾ ਜਿਸ ਤਰੀਕੇ ਨਾਲ ਕੱਲ੍ਹ ਲੋਕ ਸਭਾ ਦੇ ਦਿੱਤਾ ਗਿਆ ਤਾਂ ਅੱਜ ਰਾਜ ਸਭਾ ਵਿੱਚ ਦੇਣਾ ਜਿਹੜਾ ਹੈ ਉਹ ਵਾਜਿਬ ਹੋਏਗਾ।
ਦਿੱਲੀ ਤੋਂ D five channel Punjabi ਦੇ ਲਈ ਵਿੰਦਰ ਸਿੰਘ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।